ਆ ਦੇਖੋ, ਆਪਾਂ ਨਾ ਗੁਲਾਬ ਦੇ ਫੁੱਲਾਂ ਵਿੱਚ ਖੜੇ ਆਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ 'ਚ। ਤੇ ਮੈਂ ਸਵੇਰੇ ਉੱਠ ਕੇ ਚਲਿਆ ਗਿਆ ਜੀ ਦੁਕਾਨ ਤੇ, ਤੇ ਉਸ ਤੋਂ ਬਾਅਦ ਘਰੇ ਆਇਆ ਤਾਂ ਦੇਖੋ ਜੀ, ਕੱਪੜੇ ਸਾਰੇ ਧੋਤੇ ਪਏ ਨੇ। ਉਧਰੋਂ ਮੰਜਿਆਂ ਤੇ ਕੱਪੜੇ ਭਰੇ ਪਏ ਆ, ਉਧਰੋਂ ਉਹ ਛੱਤ ਤੇ ਵੀ ਟੰਗੇ ਪਏ ਆ। ਠੀਕ ਹੈ ਜੀ, ਹੁਣ ਮਨਪ੍ਰੀਤ ਨੂੰ ਬੁਲਾਉਂਦੇ ਆ ਤੇ ਫਿਰ ਚੱਲਦੇ ਆ ਕਿਸੇ ਪਾਸੇ। ਸ਼ਾਇਦ ਅੱਜ ਸਲਾਹ ਹੈਗੀ ਹੈ ਕੋਈ ਦੋ ਚਾਰ ਪੌਦੇ ਲੈ ਕੇ ਆਵਾਂਗੇ ਜੀ, ਨਰਸਰੀ ਜਾ ਕੇ ਆਣਾ ਹੈ ਜੀ। ਵਾਜਾਂ ਮਾਰਦੇ ਰਹੋ, ਮਾਰਦੇ ਰਹੋ। ਕੀ ਸਿਸਟਮ ਹੈ? ਕਿੰਨੀਆਂ ਵਾਜਾਂ ਮਾਰੀਆਂ ਤੈਨੂੰ? ਹੈਂ? ਮਾਤਾ ਜੀ ਵੀ ਇਸ਼ਨਾਨ ਕਰਕੇ ਆ ਗਏ ਨੇ। ਠੰਡਾ ਠੰਡਾ ਲੱਗਦਾ ਨਹਾ ਕੇ, ਹਨਾ? ਵਧੀਆ। ਇਹਨੂੰ ਵਾਜਾਂ ਮਾਰ ਮਾਰ ਰਹਿ ਗਿਆ, ਵਾਜਾਂ ਮਾਰ ਮਾਰ। ਅੰਦਰ ਕੀ ਇੰਜ ਹੋ ਰਿਹਾ ਸੀ ਬਾਈ?
ਕੀ ਹੋਣਾ ਅੰਦਰ?
ਕੀ ਹੋਣਾ ਅੰਦਰ? ਫਿਰ ਫੋਨ ਤੇ ਫਿਰ ਗੁੰਮ ਹੋ ਰਹੀ ਹੈ। ਇਹਨੂੰ ਮੈਂ ਕੱਲ ਕਿਹਾ ਸੀ, ਦੇਖੋ।
ਮੈਂ ਵੀਡੀਓ ਪਾਈ ਆ, ਦੇਖੋ।
ਵੀਡੀਓ ਪਾਈ ਹੈ।
ਵੀਡੀਓ ਪਾਈ ਹੈ। ਬਸ ਹੁਣ ਮੈਂ ਨਹਾਣ ਜਾਊਂਗਾ, ਠੀਕ ਹੈ।
ਚੱਲ ਨਹਾ ਆ ਜਾ ਕੇ, ਮੈਂ ਵੀ ਨਹਾਣਾ ਤੇ ਫਿਰ ਆਪਾਂ ਚੱਲਦੇ ਆਂ, ਆਪਾਂ ਨਰਸਰੀ ਜਾ ਕੇ ਪੌਦੇ ਲੈ ਕੇ ਆਣੇ ਜੀ ਦੋ ਚਾਰ, ਠੀਕ ਹੈ? ਹੈਂ? ਇੱਕ ਤਾਂ ਦੁਕਾਨ ਵਾਸਤੇ ਲੈਣਾ, ਉਹ ਥੋੜਾ ਸੁੱਕ ਗਿਆ ਪੌਦਾ।
ਠੀਕ ਹੈ।
ਤੇ ਕੋਈ ਇੱਕ ਦੋ ਗਮਲੇ ਖਾਲੀ ਪੈਣੇ ਨੇ, ਚਲਾਵਾਂ। ਨਹੀਂ, ਨਹੀਂ, ਵਸੇ ਨਾ, ਬਸ ਇਸ ਤਰ੍ਹਾਂ ਹੀ ਆ, ਬਸ ਰੱਬਾ ਮਨ ਪਰਚਾਵਾ ਜਿਹਾ ਕਰ ਲਿਆ ਕਰ ਇਸ ਤਰ੍ਹਾਂ, ਥੋੜਾ ਜਿਹਾ ਆ ਕੇ ਵੇਖ ਜਿਆ ਕਰ ਸਾਨੂੰ।
ਜੇ ਵਸ ਗਿਆ ਨਾ, ਫਿਰ ਔਖਾ ਹੋ ਜਾਣਾ।
ਨਹੀਂ, ਨਹੀਂ, ਮੀਂਹ ਨਹੀਂ ਪੈਣਾ ਚਾਹੀਦਾ ਹੁਣ, ਬਹੁਤ ਜ਼ਿਆਦਾ ਮੀਂਹ ਨਾਲ ਨੁਕਸਾਨ ਹੋ ਗਿਆ। ਵਾਹਿਗੁਰੂ ਮਿਹਰਾਂ ਕਰੇ ਹੁਣ ਤਾਂ ਸੱਚੇ ਪਾਤਸ਼ਾਹ। ਅਸੀਂ ਚੱਲੇ ਆਂ ਜੀ ਨਰਸਰੀ 'ਚ ਪੌਦੇ ਲੈਣ। ਥੋੜਾ ਦੂਰ ਜ਼ਿਆਦਾ ਨਹੀਂ ਹੋ ਗਿਆ? ਚਲੋ ਨੇੜੇ ਆ ਜਾਓ। ਗੁੱਸੇ ਹੋ ਗਈ, ਕਦੇ ਇੰਨੀ ਲੰਬੀ ਸਟਿਕ ਕਰ ਲਈ।
ਉਹੀ ਗੱਲ ਹੈ, ਲੱਛਣ ਹੀ ਕਰਨੇ ਹੈਗੇ ਨੇ ਹਰ ਗੱਲ 'ਚ।
ਸਾਡੇ ਰਤੀਏ ਸ਼ਹਿਰ ਦੀ ਨਹਿਰ, ਫੁੱਲ ਪਾਣੀ ਆ ਉੱਤੇ, ਚੱਲੀ ਜਾਂਦਾ। ਆਪਾਂ ਪਹੁੰਚ ਗਏ ਨਰਸਰੀ 'ਚ। ਇਹ ਮੋਹਿਤ ਸ਼ਾਕਿਆ ਨਰਸਰੀ।
ਮੈਂ ਵਾਧੂ ਸਾਰੇ ਖਰੀਦਣੇ ਨੇ ਅੱਜ।
ਆਹੋ, ਵਾਧੂ ਸਾਰੇ ਖਰੀਦ, ਵਾਧੂ ਸਾਰੇ ਕੀ ਖਰੀਦਣਾ ਤੂੰ? ਆਹ ਦੇਖੋ, ਫੁੱਲ ਹੀ ਫੁੱਲ ਪਏ ਨੇ। ਹਰ ਇੱਕ ਵੈਰਾਈਟੀ ਮਿਲ ਜਾਂਦੀ ਹੈ ਇਹਨਾਂ ਦੇ ਇੱਥੋਂ। ਚਲੋ ਬਈ ਬਾਬੇ, ਓਏ ਓਏ, ਏਡੀ ਵੀ ਤਾਂ ਹੈ ਤੇ।
ਛਾਂ ਤੇ ਖੜਾ ਕਰ ਲੈ।
ਸਾਰੇ ਤਰ੍ਹਾਂ ਦੀ ਵੈਰਾਈਟੀ ਮਿਲ ਜਾਂਦੀ। ਛਾਂ ਤੇ, ਛਾਂ ਤੇਰੇ ਕੋਲ ਕਿੱਥੋਂ ਲਿਆਵਾਂ ਤੇ ਮੈਂ? ਆਹ ਦੇਖੋ ਜੀ, ਬਹੁਤ ਵਧੀਆ ਦ੍ਰਿਸ਼ ਹੈ, ਬਹੁਤ ਵਧੀਆ।
ਛਾਂ ਕਿੱਥੇ ਲਿਆ ਰਹੀ ਛਾਂ?
ਵਾਹਿਗੁਰੂ। ਚੱਲ ਹੁਣ ਖਰੀਦਦਾਰੀ ਕਰ ਪੌਦਿਆਂ ਦੀ। ਹੈਂ? ਇੰਨੇ ਵੀ ਜ਼ਿਆਦਾ ਨਹੀਂ ਖਰੀਦਣੇ, ਠੀਕ ਹੈ ਨਾ? ਲਾਉਣ ਵਾਸਤੇ ਵੀ ਜਗ੍ਹਾ ਚਾਹੀਦੀ ਹੈ। ਆਹ ਕਿਸ ਚੀਜ਼ ਦਾ ਪੌਦਾ ਹੈ?
ਕੰਡਿਆ। ਦੇਖੋ, ਇੱਧਰ ਪਾਣੀ ਖਲੋਤਾ ਹੈ, ਆ ਹਰਾ ਭਰਾ ਹੋ ਰਿਹਾ ਸਾਰਾ ਵਧੀਆ।
ਕਿੱਧਰ ਜਾ ਰਹੇ ਹੈ? ਕਿੱਧਰ ਜਾ ਰਹੇ ਹੈ?
ਇੱਥੇ ਪੌਦੇ ਦੋ ਤਿੰਨ।
ਹੈਂ?
ਜਿਹੜੇ ਵੀ ਸਹੀ ਲੱਗੇ। ਪੌਦੇ ਲੈਣੇ ਜੋ ਬਹੁਤ ਜ਼ਰੂਰੀ ਨੇ।
ਕੀ ਨਹੀਂ ਹੈ?
ਅਮਰੂਦ ਦਾ ਪੌਦਾ ਜਿਹੜਾ ਪਹਿਲੇ ਵਾਲਾ ਲੈ ਕੇ ਗਿਆ ਸੀ ਨਾ, ਕਾਲਾ ਜਿਹਾ, ਉਹ ਸੁੱਕ ਗਿਆ, ਉਹ ਸਹੀ ਜਿਹਾ ਨਹੀਂ ਲੱਗਾ। ਆਹ ਵਾਲੇ ਸਹੀ ਹੈਗੇ ਨੇ, ਇੱਥੋਂ ਲੈ ਚੱਲਾਂਗੇ।
ਚੱਲ ਇੱਥੋਂ ਲੈ ਚੱਲਦੇ ਆਂ ਕੋਈ। ਠੀਕ ਆ।
ਹਾਂਜੀ, ਆਹ ਦੇਖੋ, ਇੱਥੇ ਹੈਗੀ ਛਾਂ ਪਿੱਪਲ ਦੀ ਤੇ ਵਧੀਆ ਲੱਗੀ ਜਾਂਦਾ ਸੋਹਣਾ ਸੋਹਣਾ। ਤੇ ਇੱਧਰ ਹਰਾ ਭਰਾ ਹੋ ਰਿਹਾ ਹੈ, ਦੇਖੋ।
ਉਧਰ ਗੁਲਾਬ ਦੇ ਫੁੱਲ ਹੈਗੇ ਨੇ। ਉੱਥੇ ਇੱਕ ਪੇੜ ਹੈਗਾ, ਪਪੀਤੇ ਬਹੁਤ ਲੱਗ ਰਹੇ ਨੇ ਉਹਦੇ ਤੇ, ਬਹੁਤ ਜ਼ਿਆਦਾ। ਆਹ ਦੇਖੋ, ਆਪਾਂ ਨਾ ਗੁਲਾਬ ਦੇ ਫੁੱਲਾਂ ਵਿੱਚ ਖੜੇ ਆਂ। ਇਤਨੀ ਸੋਹਣੀ ਸੁਗੰਧ ਆਂਦੀ ਪਈ ਹੈ ਨਾ, ਜਿਤਨੀ ਵੀ ਕਹਿ ਦੇ, ਬਹੁਤ ਜ਼ਿਆਦਾ ਸੋਹਣੀ ਸੁਗੰਧ ਆਂਦੀ ਪਈ ਹੈ। ਨਰਸਰੀ ਬਹੁਤ ਵੱਡੀ ਹੈ ਜੀ, ਹਾਂ, ਬਹੁਤ ਵੱਡੀ ਹੈ। ਸਾਰੀ ਵੈਰਾਈਟੀ ਮਿਲ ਜਾਵੇਗੀ, ਸਾਰੀ ਤਰੀਕੇ ਦੀ। ਤੇ ਸੋਹਣੀ ਵੀ ਹੈਗੀ ਹੈ, ਸੋਹਣੀ ਸਜਾਈ ਵੀ ਹੋਈ ਹੈਗੀ ਹੈ। ਤੇ ਅਸੀਂ ਇੱਥੋਂ ਹੀ ਲੈਣ ਆਉਂਦੇ ਹਾਂ। ਦੇਖੋ, ਅਨਾਰ ਵੀ ਲੱਗੇ ਹੋਏ ਨੇ ਇੱਥੇ, ਅਨਾਰ ਵੀ ਹੈਗੇ ਨੇ, ਬਹੁਤ ਵਧੀਆ ਹੈ। ਤੇ ਮੈਂ ਪਪੀਤੇ ਕਹਿੰਦੀ ਪਈ ਸੀ ਨਾ, ਪਪੀਤੇ ਹੈਗੇ ਨੇ ਉਰੇ ਪਪੀਤੇ। ਇੱਧਰ ਦੇਖੋ, ਆਜੋ। ਆਹ ਪਪੀਤਾ।
ਨਰਸਰੀ ਵਾਲੇ ਹਜੇ ਬਾਈ ਜੀ ਆਏ ਨਹੀਂ, ਆਉਣ ਵਾਲੇ ਨੇ ਉਹ, ਫੋਨ ਕਰਿਆ ਹੁਣ।
ਗਰਮੀ ਹੋਈ ਖੜੀ ਹੈ, ਮੈਨੂੰ ਤਾਂ ਚੱਕਰ ਆਵਣ ਲੱਗ ਗਏ ਨੇ।
ਆਹ ਦੇਖ।
ਹੋਰ ਕੀ।
ਐਵੇਂ ਚੱਕਰ ਆਉਣ ਲੱਗੇ, ਖਾਮਖਾਹ ਦੇ ਚੱਕਰ ਆਉਣ ਲੱਗ ਗਏ।
ਕੀ ਜੀ?
ਹਾਂਜੀ, ਅਸੀਂ ਆਹ ਪੌਦੇ ਸਿਲੈਕਟ ਕਰ ਲਏ ਨੇ। ਇੱਕ ਤਾਂ ਆਹ ਦੁਕਾਨ ਵਾਸਤੇ ਸ਼ਹਿਤੂਤ, ਲੰਮੀਆਂ ਲੰਮੀਆਂ ਲੱਗਿਆ ਕਰਨਗੀਆਂ ਤੂਤੀਆਂ ਤੇ ਵੱਡੇ ਵੱਡੀਆਂ। ਇੱਕ ਆਹ ਪੌਦਾ ਫੁੱਲ ਵਾਲਾ, ਇਹ ਤੇ ਚਿੱਟੇ ਫੁੱਲ ਲੱਗਣਗੇ। ਇੱਕ ਆਹ ਖੁਸ਼ਬੂ ਵਾਲਾ ਹੈ ਤੇ ਇੱਕ ਆਹ ਲਾਲ ਫੁੱਲਾਂ ਵਾਲਾ ਹੈ। ਠੀਕ ਹੈ, ਹੁਣ ਬਸ ਸਰ ਜੂ ਆਣਾ ਹੁਣ। ਠੀਕ ਹੈ, ਆਪਾਂ ਤਿੰਨ ਪੌਦੇ ਲੈ ਕੇ ਚੱਲੇ ਆਂ ਜੀ।
ਦੋ ਗਮਲੇ ਖਾਲੀ ਪਏ ਸੀ, ਦੋ ਲੈ ਲਏ ਨੇ।
ਹਾਂ, ਚਲੋ, ਆਹ ਦੁਕਾਨ ਤੇ ਲਾਵਾਂਗੇ, ਹੋ ਗਿਆ ਨਾ, ਬਹੁਤ ਵਧੀਆ ਰਹੂਗਾ। ਜੇ ਕਦੇ ਰੱਬ ਨੇ ਚੱਕਣਾ ਤਾਂ ਇੱਕ ਦਿਨ ਸਾਰਿਆਂ ਨੂੰ ਹੀ ਹੁੰਦਾ ਹੈ। ਚੱਕ ਕੇ ਲੈ ਕੇ ਯਾਦ ਤਾਂ ਕਰਿਆ ਕਰਨਗੇ, ਮਲਕੀਤ ਨੇ ਲੈ ਕੇ ਸ਼ਹਿਤੂਤ ਲਾਇਆ ਸੀ ਯਾਰ, ਆਪਾਂ ਖਾਈਏ ਹੁਣ। ਸੱਚਾਈ ਹੈ ਜ਼ਿੰਦਗੀ ਦੀ ਇਹ ਤਾਂ ਫਿਰ, ਇਸ ਗੱਲ 'ਚ ਤਾਂ ਕੋਈ ਉਹ ਨਹੀਂ ਹੈ। ਇਹ ਬਾਈ ਜੀ ਨੇ, ਇਹਨਾਂ ਦੀ ਨਰਸਰੀ ਹੈ। ਹਾਂਜੀ, ਪੂਰਨ ਸੇਠ ਜੀ ਨੇ ਜੀ ਇਹ। ਹਾਂਜੀ, ਹੁਣ ਆਪਾਂ ਚੱਲੇ ਆਂ ਘਰੇ ਪੌਦੇ ਲੈ ਕੇ, ਠੀਕ ਹੈ ਜੀ, ਤੇ ਇਹਨਾਂ ਨੂੰ ਗਮਲਿਆਂ 'ਚ ਲਾਵਾਂਗੇ ਫਿਰ। ਅੱਜ ਲੱਗਦੇ ਨੇ ਕਿ ਸਵੇਰੇ ਲੱਗਦੇ ਨੇ, ਮਿੱਟੀ ਹੈ ਨਹੀਂ ਸਾਡੇ ਕੋਲ, ਮਿੱਟੀ ਲੈ ਕੇ
ਵਿਚਾਰਾ ਲੈ ਆਇਆ ਗੱਟਾ।
ਲੈ ਆ।
ਗੱਟਾ ਤੇ
ਬਾਈ ਗੱਟਾ ਵੀ ਲੈ ਆਇਆ। ਚੱਲ ਮੈਂ ਆ ਕੇ ਸ਼ਾਮ ਨੂੰ ਲੈ ਕੇ ਜਾਊਂ, ਤਾਂ ਪੌਦੇ ਰੱਖਣੇ ਔਖੇ ਹੋ ਜਾਣਗੇ। ਚਲੋ ਚੱਲੀਏ ਜੀ ਘਰੇ। ਲਓ ਜੀ, ਆਪਾਂ ਪਹੁੰਚ ਗਏ ਘਰੇ। ਦੋ ਪੌਦੇ ਆਪਾਂ ਦੇ ਦਿੱਤੇ ਨੇ, ਘਰੇ ਲਾਣਗੇ, ਤੇ ਆਹ ਪੌਦਾ ਆਪਾਂ ਦੁਕਾਨ ਤੇ ਜਾ ਕੇ ਲਾਣੇ ਆ ਜੀ। ਚਲੋ ਜੀ, ਹੁਣ ਮੈਂ ਚੱਲਿਆ ਦੁਕਾਨ ਤੇ। ਹਾਂਜੀ, ਮੈਂ ਦੁਕਾਨ ਤੇ ਪੌਦਾ ਲੈ ਆਇਆ ਸੀ ਤੇ ਪੌਦਾ ਲਾਉਣ ਦੀ ਤਿਆਰੀ ਕਰ ਰਹੇ ਨੇ ਬਾਈ। ਇਹ ਕੁਲਦੀਪ ਬਾਈ ਜੀ ਨੇ, ਉਹ ਸੰਜੇ ਬਾਈ ਜੀ ਹੈ। ਚੱਲੀ ਜਾਂਦਾ। ਚਲੋ, ਪਹਿਲਾਂ ਵੀ ਲਿਆ ਕੇ ਤੂਤ ਦਾ ਪੌਦਾ ਲਾਇਆ ਸੀ ਇੱਥੇ, ਉਹ ਮੱਚ ਗਿਆ। ਕਿੱਥੇ ਹੈ ਬਾਬੇ, ਪਹਿਲਾਂ ਵਾਲਾ ਪੌਦਾ ਕਿੱਥੇ ਹੈ? ਉਹ ਤਾਂ ਦਿਖਿਆ ਹੀ ਨਹੀਂ ਯਾਰ। ਅੱਛਾ, ਆ ਰਿਹਾ, ਆ ਮੱਚ ਗਿਆ ਪੌਦਾ ਇਹ। ਚਲੋ, ਵਾਹਿਗੁਰੂ ਮਿਹਰਾਂ ਕਰੇ ਆ ਪੌਦੇ ਤੇ, ਇਹ ਹੋ ਜੇ। ਇੰਟਰਲੋਕ ਇੱਟਾਂ ਹੀ ਆ ਬਾਬਾ, ਤਸੱਲੀ ਨਾਲ ਲੱਗੀਆਂ ਹੁੰਦੀਆਂ ਨੇ ਨਾ। ਚੱਲ ਇਹ ਦੇਖ ਯਾਰ, ਧੱਕੇ ਨਾਲ ਜਿਹੜਾ ਕੰਮ ਨਹੀਂ ਬਣਦਾ, ਪਿਆਰ ਨਾਲ 1 ਮਿੰਟ 'ਚ ਬਣ ਜਾਂਦਾ ਬਾਬੇ ਯਾਰ, ਹਨਾ। ਚਲੋ ਠੀਕ ਹੈ ਵੀਰੇ ਯਾਰ। ਲਓ ਜੀ, ਆਪਣਾ ਪੌਦਾ ਲੱਗ ਗਿਆ ਵਿੱਚ, ਮਿੱਟੀ ਪਾਣੀ ਹੁਣ। ਆ ਥੱਲੇ ਲਿਫਾਫਾ ਪਾੜਨਾ ਪਊਗਾ ਵੀਰੇ। ਹਾਂ, ਲਿਫਾਫਾ ਜਿਹਾ ਪਾੜ ਦੋ, ਚਲੋ।
ਚਲੋ, ਬਸ ਹੁਣ ਰੱਖ ਕੇ ਵੀ ਥੋੜ੍ਹਾ ਪਾਣੀ ਪਾਣਾ। ਚਲੋ ਜੀ, ਪਾ ਦੇ ਸਾਈਡਾਂ ਤੇ ਮਿੱਟੀ। ਇਹ 'ਚ ਨਾ ਪਾਣੀ ਪਾਉਣ ਨੂੰ ਥਾਂ ਨਹੀਂ ਛੱਡਣਾ, ਕਿਉਂਕਿ ਥੱਲੇ ਸੇਗਲ ਬਹੁਤ ਹੈ ਇਹ 'ਚ। ਆਹ ਟੈਂਕੀ ਦਾ ਪਾਣੀ ਆਉਂਦਾ ਰਹਿੰਦਾ ਨਾ ਥੱਲੇ, ਸੇਗਲ ਨਾਲ ਵੈਸੇ ਹੀ। ਪਹਿਲਾਂ ਜ਼ਿਆਦਾ ਪਾਣੀ ਦੇ ਕਾਰਨ ਮੱਚ ਗਿਆ ਉਹ। ਚਲੋ ਵਾਹਿਗੁਰੂ ਇਹ ਤੇ ਮਿਹਰਾਂ ਕਰੇ, ਹੁਣ ਇਹ ਹੋ ਜੇ ਯਾਰ। ਬਹੁਤ ਦਿਲ ਨਾਲ ਲੈ ਕੇ ਆਉਣਾ ਯਾਰ ਮੈਂ ਪੌਦਾ ਫਿਰ। ਹਾਂ, ਪਹਿਲਾਂ ਵਾਲੇ ਵੀ ਬੜੇ ਰੀਝ ਨਾਲ ਲਿਆਂਦਾ ਸੀ ਯਾਰ। ਚਲੋ। ਲਓ ਜੀ, ਆਪਣੇ ਪੌਦੇ ਦੇ ਉੱਤੇ ਜਾਲੀ ਰੱਖਣ ਲੱਗ ਰਹੇ ਨੇ ਬਾਈ। ਸੰਭਾਲ ਕੇ, ਸੰਭਾਲ ਕੇ ਮੇਰਾ ਵੀਰ। ਔਰ ਯਾਰ, ਇਹ ਚੀਜ਼ ਇਹੋ ਜਿਹੀ ਹੁੰਦੀ ਆ, ਲੱਗ ਵੀ ਨਾ ਜਾਵੇ। ਇਹ ਤੂਤ ਆਣ ਦੋ, ਤੂਤ। ਚੱਲ ਲੰਘ ਗਿਆ, ਲੰਘ ਗਿਆ, ਲੰਘ ਗਿਆ। ਤੂਤ ਕੱਢ ਲਓ ਉੱਤੋਂ ਫੜ ਕੇ ਪਹਿਲਾਂ। ਚੱਲ ਤੂਤ ਸਿੱਧਾ ਕਰ ਲਓ, ਚਲੋ। ਲਓ ਜੀ, ਆਪਣੀ ਜਾਲੀ ਵੀ ਰੱਖੀ ਗਈ ਤੂਤ ਦੇ ਉੱਤੇ। ਬਸ ਹੁਣ ਇਹ ਹੋ ਜੇ ਪੌਦਾ। ਲਓ ਜੀ, ਆਪਣਾ ਤੂਤ ਲੱਗ ਗਿਆ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ। ਪਾਣੀ ਵੀ ਪੈ ਗਿਆ ਤੂਤ 'ਚ, ਦੇਖੋ ਜੀ। ਭਾਈ ਸਾਹਿਬ ਨੇ ਪਾਣੀ ਵੀ ਪਾਤਾ। ਚਲੋ। ਚਲੋ ਭਾਈ।
ਚੱਲ ਭਾਈ ਜਵਾਨਾ।
ਵੱਧ ਜਾ, ਹੋ ਜਾ ਉੱਚਾ ਸਾਰਾ।
ਚੱਲ ਮੇਰੇ ਸ਼ੇਰਾ।
ਦੇਖ ਲਓ, ਸਾਡੇ ਨਾਲ ਕਰਦੇ ਹੋਏ ਲੜਾਈਆਂ। 10:45 ਦਾ ਟਾਈਮ ਹੋ ਚੁੱਕਿਆ ਹੈ ਤੇ
ਮੈਂ ਹੁਣ ਦੁਕਾਨ ਤੋਂ ਆਇਆ, ਅੱਜ ਲੇਟ ਹੋ ਗਿਆ ਸੀ ਕੁਛ। ਕਿੰਨਾ ਟਾਈਮ ਹੋ ਗਿਆ? 10:45 ਦਾ ਟਾਈਮ ਹੋ ਚੁੱਕਿਆ ਹੈ।
ਤੇ ਅਜੇ ਵੀ ਲੜਾਈਆਂ ਕਰੀ ਜਾਂਦਾ ਮੇਰੇ ਨਾਲ। ਤੇ ਇਸੇ ਵਲੌਗ ਦੇ ਨਾਲ ਅਸੀਂ ਕਰਨੇ ਆਂ ਐਂਡ। ਤੇ ਸਾਡਾ ਵਲੌਗ ਪਸੰਦ ਆਇਆ ਤੇ ਕਮੈਂਟ, ਸ਼ੇਅਰ, ਸ਼ੱਕਰਪਾਰੇ ਕਰ ਦਿਓ ਜੇ। ਤੇ ਜਿਹੜੇ ਨਵੇਂ ਆਂਦੇ ਪਏ ਨੇ, ਉਹ ਵੀ ਸ਼ੱਕਰਪਾਰੇ ਕਰਾ ਜੇ ਜ਼ਰੂਰ। ਤੇ ਬਾਏ।